ਵਾਪਰਿਆ ਬਾਈ ਜੀ?
ਇਹ ਹਾਦਸਾ ਜੀ, ਬੱਸ ਜਿਹੜੀ ਏ ਆਪਣੇ ਉਹ ਸਮਾਧ ਤੋਂ ਲੈ ਕੇ ਹਰਨੀ ਮਾਰਦੀ ਆਈ ਏ ਤੇ ਅੱਗੋਂ ਪਿਕਅਪ ਗੱਡੀ ਆ ਰਹੀ ਸੀ ਜੋ ਕਿ ਕਿੰਨੂ ਤੋੜਨ ਜਾਂਦੇ ਨੇ, ਕਾਠਗੜ੍ਹ ਦੀ ਗੱਡੀ ਏ, ਤੇ ਉਹ ਮਤਲਬ ਵੀ ਉਹਨੂੰ ਬਚਾਉਣ ਕਰਨ ਉਹ ਵਿੱਚ ਵੱਜ ਹੀ ਗਈ ਏ।
ਹੂੰ ਹੂੰ
ਉਹਨੂੰ ਬਚਾਉਣ ਕਰਨ ਬੱਸ ਸਾਈਡ ਦਿੱਤੀ ਤੇ ਬੱਸ ਜਿਹੜੀ ਪਲਟ ਗਈ ਤੇ ਉਹ ਜਿਹੜਾ ਪਿਕਅਪ ਗੱਡੀ ਵਾਲਾ ਸੀ ਰੁਕਿਆ ਹੀ ਨਹੀਂ, ਮਤਲਬ ਭਜਾਲ ਗਿਆ।
ਹੂੰ ਹੂੰ ਹੂੰ
ਉਹਦਾ ਫਰਜ਼ ਬਣਦਾ ਸੀ ਰੁਕਣਾ ਤੇ ਮਤਲਬ ਕੋਈ ਹੈਲਪ ਕਰਨ ਦੀ ਕੋਸ਼ਿਸ਼ ਕਰਨੀ ਚਾਹੀਦੀ ਸੀ।
ਹੂੰ
ਉਹਦੇ ਵਿੱਚ ਕੋਈ ਹਥੌੜਾ ਜਾਂ ਜੈਕ ਜਾਂ ਕੋਈ ਚੀਜ਼ ਵੀ ਹੋਣੀ ਚਾਹੀਦੀ ਏ ਵੀ ਜਿਹਦੇ ਨਾਲ ਬਾਰੀ ਅੱਗੋਂ ਸ਼ੀਸ਼ਾ ਤੋੜ ਕੇ ਸਵਾਰੀ ਨੂੰ ਨਿਕਾਲਿਆ ਜਾਂਦਾ।
ਹੂੰ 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 ਫਿਰ ਕਿਵੇਂ ਨਿਕਲੀਆਂ ਸਵਾਰੀਆਂ?
ਸਵਾਰੀਆਂ ਜੀ ਵਿੱਚ ਇੱਕ ਸਿੰਘ ਸੀਗਾ ਜਿਹਨੇ ਵਿੱਚੋਂ ਲੱਤ ਮਾਰੀ ਤੇ ਲੱਤ ਮਾਰ ਕੇ ਤੇ ਸ਼ੀਸ਼ਾ ਅਗਲਾ ਤੋੜ ਕੇ ਤੇ ਉੱਥੋਂ ਸਵਾਰੀਆਂ ਸਾਰੀਆਂ ਕੱਢੀਆਂ ਬਾਹਰ।
ਹੂੰ ਹੂੰ
ਕੋ ਟੋਟਲ ਬੱਚੇ ਸਕੂਲ ਦੇ ਸੀ ਜੀ ਜ਼ਿਆਦੇ।
ਬੱਚ ਕੋਈ ਅਹ, ਸੱਟ ਫੇਟ, ਕੋਈ ਸੱਟ ਖਰੋਚ ਵੀ ਆਈ ਹੈ?
ਸੱਟ ਇੱਕ ਕੁੜੀ ਦੀ ਮ- ਮੋਢਾ ਪਾਲੀ ਵਾਲੇ ਤੋਂ ਤੇ ਇੱਕ ਕੁੜੀ ਨੂੰ ਹੋਰ ਨੂੰ ਸੱਟ ਲੱਗੀ ਏ, ਉਹ ਦੱਸਦੇ ਪਏ ਨੇ, ਪਤਾ ਨਹੀਂ ਵੀ ਉਹ ਕਿੱਥੇ ਵੱਜੀ ਏ।
ਹਾਂ ਹਾਂ ਹਾਂ, ਮਤਲਬ ਉੱਦਾਂ ਉਹ ਕੋਈ ਜਾਨੀ ਨੁਕਸਾਨ ਤੇ ਨਹੀਂ ਹੋਇਆ?
ਤੇ ਬਾਕੀ ਜਾਨੀ ਨੁਕਸਾਨ ਨਹੀਂ ਹੋਇਆ।
ਹਾਂ
ਹਾਂ, ਤੇ ਕੁ- ਖਰੋਚਾਂ ਨੇ ਮਾੜੀਆਂ ਮੋਟੀਆਂ।
ਕਾਰਨ ਕੀ ਮੰਨਦੇ ਹੋ ਤੁਸੀਂ? ਧੁੰਦ ਨੂੰ ਕਾਰਨ ਮੰਨਦੇ ਹੋ ਜਾਂ ਫਿਰ ਸੜਕ ਤੇ ਬਰਮਾ ਹੀ ਹੈ ਨਹੀਂ ਗੀ ਇਹਨੂੰ ਕਾਰਨ ਮੰਨਦੇ?
ਇਹਦੀਆਂ ਬਰਮਾ ਹੀ ਹੈ ਨਹੀਂ ਜੀ, ਬਰਮਾ ਵੀ ਹੈ ਨਹੀਂ ਗੀ, ਕੋਈ ਸੜਕ ਦਾ ਕਸੂਰਵਾਰ ਏ ਜਿਹੜੇ ਇੱਕ ਜ਼ਿਮੀਂਦਾਰ ਵੱਢੀ ਜਾ ਰਹੇ ਨੇ, ਤੇ ਦੂਜਾ ਜੀ ਪਿਕਅਪ ਗੱਡੀ ਵਾਲੇ ਦਾ ਕਸੂਰ ਏ ਜਿਹਦੀਆਂ ਲਾਈਟਾਂ ਨਹੀਂ ਜਗੀਆਂ ਹੋਈਆਂ ਸੀ, ਬਿਨਾਂ ਲਾਈਟਾਂ ਤੋਂ ਆ ਰਿਹਾ ਸੀ ਤੇ ਜਿਸ ਕਾਰਨ ਮਤਲਬ ਵੀ ਆ ਕੇ ਤੇ ਸਿੱਧਾ ਵਿੱਚ ਮਾਰਿਆ।
ਹਾਂ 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 ਹੂੰ ਅੱਛਾ, ਬਿਨਾਂ ਲਾਈਟਾਂ ਤੋਂ ਆ ਰਿਹਾ ਸੀਗਾ। ਹਾਂ ਧੁੰਦ ਵਜ੍ਹਾ ਬਣੀ ਹੈ, ਜੇ ਧੁੰਦ ਨਾ ਹੁੰਦੀ ਤਾਂ ਕਲੀਅਰ ਦੇਖੀ ਜਾਣਾ ਸੀ।
ਹਾਂ, ਮੋੜ ਤਾਂ ਕਲੀਅਰ ਦਿਸ ਜਾਣਾ ਸੀਗਾ ਜੀ।
ਹਾਂ, ਮਤਲਬ ਕਿ ਕਈ ਕਾਰਨ ਬਣ ਗਏ।
ਕਈ ਕਾਰਨ ਬਣ ਗਏ, ਵੱਡਾ ਕਾਰਨ ਜੀ ਸੜਕ ਦਾ ਤੇ ਉਹਦੀਆਂ ਲਾਈਟਾਂ ਦਾ,
ਹੁਣ ਹੂੰ ਹਾਂ, ਠੀਕ ਹੈ, ਠੀਕ।
ਨਹੀਂ ਤੇ ਵਾਕਿਆ ਨਹੀਂ ਵਾਪਰਦਾ ਸੀ ਜੀ।
ਹੂੰ ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਸੁਖਦੇਵ ਸਿੰਘ ਹੈ, ਕਾਠਗੜ੍ਹ ਦਾ ਪਿੰਡ ਹੈ ਸਾਡਾ, ਮੌਜੂਦਾ ਤਿੰਨ ਵਾਰ ਸਰਪੰਚ ਬਣਿਆ ਜੀ ਮੇਰੇ ਚਾਚੇ ਦੇ ਮੁੰਡੇ।
ਕਿੱਥੋਂ ਦੇ ਰਹਿਣ ਵਾਲੇ? ਜੀ ਜੀ
ਠੀਕ ਹੈ ਜੀ, ਅੱਜ ਹੁਣ ਵੀ ਸਰਪੰਚ ਹੈ ਜੀ।
ਠੀਕ ਠੀਕ।
ਹਾਂਜੀ।
ਕੀ ਹਾਦਸਾ ਵਾਪਰਿਆ?
ਸਰ, ਇਹ ਗੱਡੀ ਆ ਰਹੀ ਸੀਗੀ ਅੱਗੋਂ ਪਿਕਅਪ, ਉਹਦੀਆਂ ਲਾਈਟਾਂ ਸੀਗੀਆਂ ਬੰਦ ਤੇ ਉਹਨਾਂ ਯਕਦਮ ਜਦੋਂ ਲਾਈਟਾਂ ਬੰਦ ਸੀ, ਧੁੰਦ ਜ਼ਿਆਦਾ ਹੋਣ ਕਰਕੇ ਤੇ ਗੱਡੀ ਦਾ ਪਤਾ ਨਹੀਂ ਲੱਗਿਆ ਅੱਗੋਂ, ਉਹਨੇ ਲਿਆ ਕੇ ਵਿਚਾਲੇ ਠੱਲਤੀ ਆ, ਜਮਾਂ ਟਾਇਰਾਂ ਦੇ ਨਿਸ਼ਾਨ ਇੱਥੇ ਜਾ ਕੇ ਠੱਲਤੀ।
ਹਾਂ ਹਾਂ
ਹੁਣ ਗੱਡੀ ਨੂੰ ਬਚਾਉਣ ਦੀ ਖਾਤਰ ਡਰਾਈਵਰ ਨੇ ਆਪਦੀ ਕੋਸ਼ਿਸ਼ ਕੀਤੀ ਹੈ ਵੀ ਜੇ ਬਚ ਬਚ ਸਕਦੀ, ਪਰ ਉਹ ਥਾਂ ਪੋਲਾ ਹੋਣ ਕਰਕੇ ਗੱਡੀ ਥੱਲੇ ਬੈਠ ਗਈ।
ਹਾਂ, ਇਹ ਕਿੰਨੇ ਕੁ ਵਜੇ ਦੀ ਗੱਲ ਹੈ ਇਹ?
ਇਹ ਸੁਬਾਹ ਸਾਢੇ ਅੱਠ ਦੀ ਗੱਲ ਹੈ।
ਤੇ ਕਿੰਨੇ ਕੁ ਅਹ, ਜਿਹੜੇ ਬੰਦਿਆਂ ਦਾ ਨੁਕਸਾਨ ਹੋਇਆ ਇਹਦੇ ਸੱਟਾਂ ਫੇਟਾਂ?
ਨੁਕਸਾਨ ਵੀ ਕਿਸੇ ਦਾ ਨਹੀਂ ਹੋਇਆ, ਸੱਟਾਂ ਨਹੀਂ ਲੱਗੀਆਂ ਕਿਸੇ ਤੇ ਵੀ, ਬਚ ਗਿਆ ਜਾਨੀ ਮਾਨੀ ਨੁਕਸਾਨ ਤੋਂ।
ਹੂੰ।